ਬਾਹਰ ਕਦੋਂ ਜਾਣਾ ਤੁਸੀਂ? ਹਾਂਜੀ, ਬਾਹਰ ਮੈਂ ਚੱਲ ਜਾਣਾ ਜਲਦੀ।
ਬੀਤੇ ਦਿਨੀ deep sardarni Live ਆਈ ਸੀ, ਜਿੱਥੇ ਲੋਕਾਂ ਨੇ ਉਸ ਨੂੰ ਵਾਰ-ਵਾਰ ਪੁੱਛਿਆ ਕਿ ਤੁਸੀਂ ਆਸਟ੍ਰੇਲੀਆ ਕਦੋਂ ਜਾਵੋਗੇ। ਇਸ ਦੇ ਜਵਾਬ ਵਿੱਚ deep sardarni ਨੇ ਕਿਹਾ ਸੀ ਕਿ ਉਹ ਜਲਦ ਹੀ ਆਸਟ੍ਰੇਲੀਆ ਚਲੀ ਜਾਵੇਗੀ, ਪਰ ਲੋਕਾਂ ਨੇ ਫਿਰ ਵੀ ਉਸ ਦੀ ਨਹੀਂ ਮੰਨੀ ਅਤੇ ਉਸ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੇਰੀ ਤੇਰੀ ਆਪਣੇ ਸਹੁਰਾ ਫੈਮਿਲੀ ਨਾਲ ਨਹੀਂ ਬਣਦੀ, ਨਾ ਹੀ ਤੇਰੀ ਗੁਰ ਨਾਲ ਬਣਦੀ ਹੈ, ਇਸੇ ਲਈ ਤਾਂ ਤੂੰ ਆਸਟ੍ਰੇਲੀਆ ਨਹੀਂ ਜਾ ਰਹੀ ਅਤੇ ਨਾ ਹੀ ਗਰਮੀ ਦੀਆਂ ਛੁੱਟੀਆਂ ਵਿੱਚ ਤੂੰ ਆਪਣੇ ਸਹੁਰੇ ਘਰ ਗਈ ਅਤੇ ਨਾ ਹੀ ਉਹ ਤੈਨੂੰ ਮਿਲਣ ਆਏ। ਜਿਸ ਤੋਂ ਬਾਅਦ deep sardarni ਨੇ ਆਪਣੀ ਸਟੋਰੀ ਦੇ ਵਿੱਚ Gurdeep ਯਾਨੀ ਕਿ ਆਪਣੇ ਹਸਬੈਂਡ ਦੀ ਸਟੋਰੀ ਸਾਂਝੀ ਕੀਤੀ, ਜਿੱਥੇ ਉਹਨਾਂ ਨੇ deep sardarni ਦੀ ਪਿਕ ਪਾਈ ਹੋਈ ਸੀ ਅਤੇ ਲਿਖਿਆ ਹੋਇਆ ਸੀ ਆਲਵੇਜ਼ ਸਟੇ ਹੈਪੀ। ਜਿਸ ਤੋਂ ਬਾਅਦ deep sardarni ਨੇ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ। ਉੱਥੇ ਹੀ ਤੁਹਾਨੂੰ ਦੱਸ ਦਈਏ, ਬੀਤੇ ਦਿਨ ਹੀ deep sardarni ਨੇ ਆਪਣੀ ਬਾਂਹ ਦੇ ਉੱਪਰ ਆਪਣੇ ਭਰਾ ਦਾ ਟੈਟੂ ਬਣਵਾਇਆ ਏ। ਉਸ ਦਾ ਕਹਿਣਾ ਹੈ ਕਿ ਉਹ ਆਪਣੇ ਭਰਾ ਨੂੰ ਹਮੇਸ਼ਾ ਆਪਣੇ ਕੋਲ ਰੱਖਣਾ ਚਾਹੁੰਦੀ ਹੈ, ਚਾਹੇ ਫਿਰ ਕਿਸੇ ਲਿਖਤ ਦੇ ਰੂਪ ਵਿੱਚ ਹੋਵੇ ਅਤੇ ਚਾਹੇ ਫੋਟੋ ਦੇ ਰੂਪ ਵਿੱਚ। ਇਸੇ ਲਈ ਉਸਨੇ ਆਪਣੀ ਬਾਂਹ ਉੱਪਰ ਆਪਣੇ ਭਰਾ ਦੇ ਨਾਮ ਦਾ ਟੈਟੂ ਖੁਣਵਾ ਲਿਆ। ਬਾਕੀ deep sardarni ਨੇ ਆਪਣੀ ਲਾਈਫ ਨੂੰ ਫਿਰ ਤੋਂ ਸਟਾਰਟ ਕਰਨ ਦਾ ਫੈਸਲਾ ਕੀਤਾ ਹੈ ਅਤੇ ਬੀਤੇ ਕੁਝ ਦਿਨਾਂ ਤੋਂ ਆਪਣੇ ਕੰਮ ਵੱਲ ਧਿਆਨ ਦੇ ਰਹੀ ਹੈ।